ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਭਾਈ ਸੁਥਰਾ ਸ਼ਾਹ ਇੱਕ ਹਾਸ ਰਸ ਕਵੀ ਹੋਇਆ ਹੈ ਤੇ ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਹੋਇਆ। ਸੁਥਰਾ ਸ਼ਾਹ ਨੂੰ ਸੁਥਰੇ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਇਹਨਾਂ ਦੇ ਫਿਰਕੇ ਦੇ ਸੁਥਰੇ ਸ਼ਾਹੀ ਫਕੀਰ ਮਸ਼ਹੂਰ ਨੇ। ਇਹਨਾਂ ਦੀ ਸੰਪਰਦਾਇ ਹੁਣ ਤੱਕ ਚੱਲੀ ਆ ਰਹੀ ਹੈ। ਸੁਥਰੇ ਸ਼ਾਹ ਦੇ ਮਾਤਾ ਪਿਤਾ ਬਾਰੇ ਕੋਈ ਪਤਾ ਨਹੀਂ। ਵਿਦਵਾਨ ਗੁਰਸਿੱਖ ਭਾਈ ਸੁਥਰੇ ਦਾ ਜੀਵਨ ਕਾਲ ਸੋਲਾਂ ਸੌ ਪੰਦਰਾਂ ਤੋਂ ਸੋਲਾਂ ਸੌ ਇਕਿਆਸੀ ਈਸਵੀ ਮੰਨਦੇ ਨੇ। ਕਹਿੰਦੇ ਨੇ ਜਦੋਂ ਸੁਥਰੇ ਸ਼ਾਹ ਦਾ ਜਨਮ ਹੋਇਆ, ਉਹਦੇ ਮੂੰਹ ਦੇ ਦੰਦ ਵੱਡੇ ਵੱਡੇ ਸਨ, ਇੱਕ ਅੱਖ ਉੱਪਰ ਸੀ, ਇੱਕ ਨੀਵੀਂ। ਵੇਖਣ ਵਿੱਚ ਇਹ ਲੱਗਦਾ ਸੀ ਜਿਵੇਂ ਕੋਈ ਬਹੁਤ ਬੜੀ ਬਲਾ ਹੋਵੇ। ਪਰਿਵਾਰ ਵੱਲੋਂ ਇਸ ਨੂੰ ਰੂੜੀਆਂ ਦੇ ਉੱਤੇ ਸੁੱਟ ਦਿੱਤਾ ਗਿਆ। ਖਾਨਦਾਨ ਕਹਿੰਦੇ ਨੇ ਬੜਾ ਉੱਚਾ ਸੀ। ਉਹਨਾਂ ਸੋਚਿਆ ਕਿ ਲੋਕ ਵੇਖ ਕੇ ਸਾਨੂੰ ਕੀ ਕਹਿਣਗੇ। ਕਹਿੰਦੇ ਨੇ ਕਿ ਇੱਕ ਦਿਨ ਜਿਸ ਦਿਨ ਉਹ ਸੁੱਟਿਆ ਗਿਆ, ਹਰਗੋਬਿੰਦ ਸਾਹਿਬ ਜੀ ਸੈਰ ਕਰਨ ਵਾਸਤੇ ਜਾ ਰਹੇ ਨੇ ਘੋੜੇ 'ਤੇ ਸਵਾਰ ਹੋ ਕੇ, ਨਾਲ ਸੰਗਤਾਂ ਨੇ। ਬੱਚੇ ਰੋਂਦੇ ਦੀ ਆਵਾਜ਼ ਆਈ ਔਰ ਸਿੰਘਾਂ ਨੂੰ ਕਿਹਾ ਚੁੱਕ ਕੇ ਲਿਆਓ। ਜਿਸ ਵੇਲੇ ਲੈਣ ਗਏ ਤੇ ਵੇਖ ਕੇ ਡਰ ਗਏ। ਡਰ ਕੇ ਕਹਿਣ ਲੱਗੇ, ਜੀ ਇਹ ਕੋਈ ਬਲਾ ਹੈ, ਕੋਈ ਤਾਂ ਮੈਲਾ ਕੁਚੈਲਾ ਜਿਹਾ ਬੱਚਾ ਹੈ। ਸਤਿਗੁਰੂ ਕਹਿਣ ਲੱਗੇ ਉਹਨੂੰ ਚੁੱਕ ਕੇ ਲਿਆਓ, ਉਹ ਮੈਲਾ ਕੁਚੈਲਾ ਨਹੀਂ, ਉਹ ਸੁਥਰਾ ਹੈ ਪਿਆਰਿਓ। ਉਸ ਤੋਂ ਬਾਅਦ ਉਹਦਾ ਨਾਂ ਹੀ ਸੁਥਰਾ ਪੈ ਗਿਆ। ਗੁਰੂ ਹਰਗੋਬਿੰਦ ਜੀ ਦਾ ਲਾਡਲਾ ਹੋਣ ਕਰਕੇ ਅੱਗੋਂ ਇਹ ਸਾਰੇ ਵਿਅਕਤੀਆਂ ਦੀ ਨਜ਼ਰੇ ਕਰਮ ਵਿੱਚ ਰਿਹਾ। ਪੰਜ ਗੁਰੂ ਸਾਹਿਬ ਦੇ ਸਵੇ ਗੁਰੂ ਹਰਗੋਬਿੰਦ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਤੱਕ ਇਸ ਨੇ ਆਪਣੇ ਢੰਗ ਨਾਲ ਸੇਵਾ ਕੀਤੀ, ਲਿਖਦਾ ਜਾਂ ਬੋਲਦਾ ਰਿਹਾ। ਗੁਰੂ ਸਾਹਿਬ ਨੇ ਇਹਨਾਂ ਨੂੰ ਕਦੇ ਵੀ ਨਹੀਂ ਰੋਕਿਆ। ਗੁਰੂ ਹਰਗੋਬਿੰਦ ਸਾਹਿਬ ਨੇ ਇਸ ਨੂੰ ਧਰਮ ਪ੍ਰਚਾਰ ਲਈ ਪਰਬਤੀ ਰਿਆਸਤਾਂ ਹੋਰ ਕਈ ਇਲਾਕਿਆਂ ਵਿੱਚ ਭੇਜਿਆ। ਉਹਨਾਂ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਗੁਰੂ ਹਰਿਰਾਏ ਸਾਹਿਬ ਜੀ ਦੀ ਸ਼ਰਨ ਵਿੱਚ ਚਲਾ ਗਿਆ। ਉਹ ਅਕਸਰ ਗੁਰੂ ਜੀ ਪਾਸ ਰਹਿੰਦਾ, ਵੱਡੇ ਵੱਡੇ ਸ਼ਾਹੂਕਾਰਾਂ ਨੂੰ ਵੀ ਟਿੱਚਰਾਂ ਤੇ ਚੁਟਕਲਿਆਂ ਨਾਲ ਵਿਅੰਗ ਕੱਸਦਾ। ਉਸਦੇ ਕਹਿਣ ਦਾ ਅੰਦਾਜ਼ ਇੰਜ ਸੀ ਕਿ ਲੋਕਾਂ ਦੀਆਂ ਕੁਰੀਤੀਆਂ ਦਾ ਸੁਧਾਰ ਵੀ ਹੋ ਜਾਂਦਾ ਸੀ, ਹਾਸੇ ਠੱਠੇ ਦਾ ਮਾਹੌਲ ਬਣ ਜਾਂਦਾ ਸੀ। ਸੁਥਰੇ ਨੇ ਹਾਸ ਰਸ ਤੇ ਵਿਅੰਗ ਨੂੰ ਆਪਣੀ ਰਚਨਾ ਦਾ ਸਾਧਨ ਬਣਾਇਆ। ਸੁਥਰੇ ਸ਼ਾਹ ਨੇ ਹਾਸ ਵਿਅੰਗ ਰਾਹੀਂ ਆਪਣੇ ਧਰਮ ਦਾ ਵਿਖਾਵਾ ਕਰਨ ਵਾਲੇ ਲੋਕਾਂ ਦੀ ਬਹੁਤ ਵਾਰੀ ਖੁੰਭ ਠੱਪੀ, ਭਾਵੇਂ ਸਿੱਖ ਤੇ ਭਾਵੇਂ ਗੈਰ ਸਿੱਖ ਹੋਵੇ। ਉਚਿਤ ਸਮਾਂ ਜਾਣ ਕੇ ਭਾਈ ਮਨੁੱਖ ਦੇ ਅੰਦਰਲੇ ਸੱਚ ਨੂੰ ਸਾਰਿਆਂ ਦੇ ਸਾਹਮਣੇ ਬੇਪਰਦਾ ਕਰਨ ਦੀ ਜੁਰਤ ਅਤੇ ਦਲੇਰੀ ਰੱਖਦਾ ਸੀ। ਖੁਸ਼ੀ ਗਮੀ ਦੇ ਹਰ ਮੌਕੇ ਸੁਥਰਾ ਅਡੋਲ ਸ਼ਾਂਤ ਚਿੱਤ ਰਹਿੰਦਾ ਸੀ। ਇਸ ਬਾਰੇ ਲੋਕਾਂ ਦਾ ਅਖਾਣ ਹਰ ਬੱਚੇ ਬੁੱਢੇ ਦੀ ਜ਼ਬਾਨ 'ਤੇ ਚੜ੍ਹਿਆ ਹੋਇਆ ਸੀ, ਜੋ ਸੁਥਰੇ ਦਾ ਆਪਣੇ ਆਪ ਬਾਰੇ ਬੋਲਿਆ ਹੋਇਆ ਸੀ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸਾ ਪੀਵੇ। ਆਪਣੇ ਤਿੱਖੇ ਵਿਅੰਗ ਬੋਲਾਂ ਤੇ ਕੰਮਾਂ ਰਾਹੀਂ ਬਹੁਤ ਸਾਰੇ ਲੋਕਾਂ ਨੂੰ ਉਹ ਨਾਰਾਜ਼ ਵੀ ਕਰ ਲੈਂਦਾ ਸੀ, ਪਰ ਅਜਿਹੀ ਕੋਈ ਲਿਖਤ ਨਹੀਂ ਮਿਲਦੀ ਜਿਸ ਤੋਂ ਪਤਾ ਲੱਗੇ ਕਿ ਗੁਰੂ ਸਾਹਿਬ ਜੀ ਇਸ ਤੋਂ ਕਦੇ ਨਾਰਾਜ਼ ਹੋਏ ਹੋਣ। ਇੱਕ ਵਾਰੀ ਗੁਰੂ ਤੇਗ ਬਹਾਦਰ ਸਾਹਿਬ ਉਪਦੇਸ਼ ਕਰ ਰਹੇ ਸਨ। ਸੰਗਤਾਂ ਦਾ ਬੜਾ ਵੱਡਾ ਇਕੱਠ ਸੀ। ਦੂਰੋਂ ਨੇੜਿਓਂ ਆਏ ਮਾਈ ਭਾਈ ਜਥਾ ਸ਼ਕਤ ਦਸਵੰਧ ਦੀ ਮਾਇਆ ਰਸਦ ਅਰਪਣ ਕਰ ਰਹੇ ਸਨ। ਸੁਥਰਾ ਵੀ ਆਈ ਭੇਟਾ ਦੀ ਕੀਤੀ ਮਾਇਆ ਵਿੱਚੋਂ ਦੋ ਪੈਸੇ ਚੁੱਕ ਲਏ ਤੇ ਆਲੇ ਦੁਆਲੇ ਦੇ ਲੋਕਾਂ ਨੇ ਵੇਖਿਆ। ਪੈਸੇ ਸਭ ਨੂੰ ਵਿਖਾਈ ਦਿੱਤੇ, ਜੇਬ ਵਿੱਚ ਪਾ ਕੇ ਤੇਜ਼ੀ ਕਦਮ ਦੀਵਾਨ ਚੋਂ ਬਾਹਰ ਚਲੇ ਗਿਆ ਏ। ਕਈਆਂ ਦੀ ਨਿਗਾਹ ਸਿਰਫ ਆਉਣ ਜਾਣ ਵਾਲਿਆਂ 'ਤੇ ਹੀ ਟਿਕੀ ਰਹਿੰਦੀ ਏ, ਧਿਆਨ ਕਥਾ ਕੀਰਤਨ ਵੱਲ ਨਹੀਂ ਹੁੰਦਾ। ਦੀਵਾਨ ਦੀ ਸਮਾਪਤੀ ਤੋਂ ਬਾਅਦ ਗੁਰੂ ਸਾਹਿਬ ਕੋਲ ਸ਼ਿਕਾਇਤ ਕਰਨ ਲਈ ਗਏ ਤੇ ਕਹਿਣ ਲੱਗੇ, ਮਹਾਰਾਜ, ਬਹੁਤ ਅਰਸੇ ਤੋਂ ਭਾਈ ਸੁਥਰਾ ਸ਼ਰਾਰਤਾਂ ਕਰਦਾ ਰਿਹਾ ਹੈ, ਤੁਸੀਂ ਇਸ ਨੂੰ ਕੁਝ ਨਹੀਂ ਕਹਿੰਦੇ। ਪਹਿਲਾਂ ਜੋ ਹੋਇਆ ਸੋ ਹੋਇਆ, ਪਰ ਅੱਜ ਇਸ ਨੇ ਹੱਦ ਹੀ ਮੁਕਾ ਦਿੱਤੀ ਏ। ਸੰਗਤਾਂ ਵੱਲੋਂ ਅਰਪਣ ਕੀਤੀ ਮਾਇਆ ਵਿੱਚੋਂ ਪੈਸੇ ਚੁੱਕ ਕੇ ਲੈ ਗਿਆ, ਜੇਬ ਵਿੱਚ ਪਾ ਕੇ ਤੇਜ਼ ਕਦਮਾਂ ਨਾਲ ਬਾਹਰ ਚਲੇ ਗਿਆ। ਹਜ਼ੂਰ ਸਮਝਾਓ ਉਸ ਨੂੰ, ਇਹ ਕੋਈ ਸ਼ੋਭਨੀਕ ਕੰਮ ਨਹੀਂ ਹੈ। ਸਤਿਗੁਰੂ ਬੋਲੇ, ਭਾਈ ਸਿੱਖੋ, ਜਦੋਂ ਸੁਥਰਾ ਮਿਲੇ ਮੇਰੇ ਕੋਲ ਲੈ ਕੇ ਆਉਣਾ। ਕੋਈ ਦਿਨਾਂ ਤੋਂ ਬਾਅਦ ਭਾਈ ਸੁਥਰਾ ਫਿਰ ਨਜ਼ਰ ਆਇਆ। ਪੰਜ ਚਾਰ ਬੰਦਿਆਂ ਨੇ ਘੇਰ ਲਿਆ। ਸਵਾਲ ਜਵਾਬ ਕਰਦੇ ਕਰਦੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵੱਲ ਲੈ ਆਏ, ਸ਼ਿਕਾਇਤ ਦੁਹਰਾਈ। ਗੁਰੂ ਸਾਹਿਬ ਨੇ ਪਿਆਰ ਨਾਲ ਕਿਹਾ, ਸੁਥਰਿਆ ਨੂੰ ਪੁੱਛਿਆ ਵੀ ਭਾਈ ਸੁਥਰਿਆ, ਮਾਜਰਾ ਕੀ ਏ, ਇਹ ਕੀ ਕਹਿੰਦੇ ਨੇ? ਸੁਥਰਾ ਨਿਮਰਤਾ ਨਾਲ ਦੱਸਣ ਲੱਗਾ, ਪਾਤਸ਼ਾਹ, ਸੰਗਤ ਵੱਲੋਂ ਅਰਪਣ ਕੀਤੀ ਮਾਇਆ ਵਿੱਚੋਂ ਮੈਂ ਕੇਵਲ ਦੋ ਪੈਸੇ ਚੁੱਕੇ ਨੇ, ਚੋਰੀ ਨਹੀਂ ਕੀਤੇ। ਸਾਰਿਆਂ ਦੇ ਸਾਹਮਣੇ ਚੁੱਕੇ ਨੇ, ਵੱਡੀ ਰਕਮ ਨਹੀਂ ਚੁੱਕੀ, ਸੰਕੇਤ ਮਾਤਰ ਤੌਰ 'ਤੇ ਦੋ ਪੈਸੇ। ਭਾਵ ਮੈਂ ਇਹਨਾਂ ਭਾਈਆਂ ਨੂੰ ਪੁੱਛਣਾ ਚਾਹੁੰਦਾ ਕਿ ਸੰਗਤਾਂ ਦੇ ਰੁਪਏ ਪੈਸੇ ਅਰਪਣ ਕਰ ਦਿੱਤੇ, ਮੈਂ ਆਪਣੇ ਪਿਤਾ ਦੇ ਖਜ਼ਾਨੇ ਵਿੱਚੋਂ ਦੋ ਪੈਸੇ ਲੈ ਲਏ, ਤੁਹਾਡੇ ਢਿੱਡ ਕਿਉਂ ਦੁਖਣ ਲੱਗ ਪਿਆ ਹੈ? ਤੁਹਾਡੇ ਢਿੱਡ ਦੇ ਵਿੱਚ ਪੀੜ ਕਿਉਂ ਹੋਣ ਲੱਗ ਪਈ ਹੈ? ਤੁਹਾਨੂੰ ਪੈਸੇ, ਮੇਰੇ ਪੈਸੇ, ਦੋ ਪੈਸੇ ਨਜ਼ਰ ਆਏ, ਤੁਹਾਨੂੰ ਆਪਣੇ ਖਜ਼ਾਨੇ ਕਦੀ ਨਹੀਂ ਦਿਸੇ। ਤੁਸੀਂ ਪੈਸਾ, ਦੋ ਪੈਸੇ ਇੱਥੇ ਰੱਖ ਕੇ ਕਿੰਨੀਆਂ ਮੰਗਾਂ ਲਈ ਅਰਦਾਸ ਕਰਦੇ ਹੋ, ਕਿਤਨਾ ਕੁਝ ਸਤਿਗੁਰੂ ਤੋਂ ਮੰਗਦੇ ਹੋ, ਰੋਗ ਮੁਕਤ ਕਰਦੇ ਹੋ, ਅੰਨ ਧਨ ਦੇ ਭੰਡਾਰੇ ਭਰਦੇ ਹੋ, ਪੁੱਤਰ ਦੀ ਦਾਤ ਬਖਸ਼ੋ। ਕਦੀ ਸੋਚਿਆ ਕਿ ਅੱਜ ਦੇ ਚੌਂ ਪੈਸਿਆਂ ਵਿੱਚ ਇਹ ਸਾਰਾ ਕੁਝ ਖਰੀਦ ਲਿਆ ਜਾ ਸਕਦਾ? ਜਿੰਨੇ ਉੱਚੇ ਸੁੱਚੇ ਵਿਚਾਰ ਪਾਤਸ਼ਾਹ ਦੇ ਰਹੇ ਨੇ, ਜੇ ਤੁਸੀਂ ਉਹ ਇਕਾਗਰ ਹੋ ਕੇ ਮਨ ਚਿੱਤ ਲਾ ਕੇ ਸੁਣ ਲੈਂਦੇ ਤਾਂ ਪੈਸਿਆਂ ਵਾਲੀ ਨਿਗੁਣੀ ਜਿਹੀ ਗੱਲ ਤੁਹਾਡਾ ਧਿਆਨ ਜਾਂਦਾ ਹੀ ਨਾ। ਮੈਂ ਤਾਂ ਵੈਸੇ ਵੀ ਆਪਣੀਆਂ ਲੋੜਾਂ ਗੁਰੂ ਘਰ ਤੋਂ ਹੀ ਪੂਰੀਆਂ ਕਰਦਾ ਹਾਂ। ਫਿਰ ਵੀ ਉਹਨਾਂ ਸੰਗਤ ਕੋਲੋਂ ਹੀ ਪੁੱਛਣ ਲੱਗਾ, ਤੁਸੀਂ ਦੱਸ ਸਕਦੇ ਹੋ ਉਸ ਦਿਨ ਦਰਬਾਰ ਵਿੱਚ ਕਿਹੜਾ ਸ਼ਬਦ ਪੜ੍ਹਿਆ ਜਾ ਰਿਹਾ ਸੀ?
ਗੁਰੂ ਸਾਹਿਬ ਕੀ ਉਪਦੇਸ਼ ਕਰ ਰਹੇ ਸੀ, ਕਿਸੇ ਨੂੰ ਯਾਦ ਨਹੀਂ, ਸਭ ਚੁੱਪ ਹੋ ਗਏ। ਸਭ ਤੁਹਾਨੂੰ ਪਤਾ ਨਹੀਂ ਹੋਣਾ ਕਿਉਂਕਿ ਤੁਹਾਡਾ ਧਿਆਨ ਗੁਰੂ ਵੱਲ ਨਹੀਂ, ਗੁਰੂ ਦੀ ਮਾਇਆ ਵੱਲ ਸੀ। ਸਤਿਗੁਰੂ ਦੀ ਅਗਵਾਈ ਵਿੱਚ ਜੇਕਰ ਤੁਸੀਂ ਵੱਡੀਆਂ ਪ੍ਰਾਪਤੀਆਂ ਕਰਨੀਆਂ ਚਾਹੁੰਦੇ ਹੋ, ਗੁਰੂ ਸਾਹਿਬ ਦਾ ਧਿਆਨ ਨਾਲ ਸੁਣ ਸੰਦੇਸ਼ ਸੁਣਿਆ ਕਰੋ, ਇੱਧਰ ਉੱਧਰ ਨਾ ਝਾਕਿਆ ਕਰੋ, ਕੀਰਤਨ ਵਿੱਚ ਮਨ ਲਗਾਇਆ ਕਰੋ। ਸਭ ਸੁਣ ਕੇ ਗੁਰੂ ਜੀ ਨੇ ਭਾਈ ਸੁਥਰੇ ਨੂੰ ਪਿਆਰ ਨਾਲ ਭਰਿਆ, ਜੱਫੀ ਪਾਈ, ਅਸੀਸਾਂ ਦਿੱਤੀਆਂ, ਥਾਪੜਾ ਦਿੱਤਾ। ਸ਼ਿਕਾਇਤ ਕਰਨ ਵਾਲਿਆਂ ਨੇ ਮਾਫੀ ਮੰਗ ਕੇ ਸ਼ਰਮਿੰਦਾ ਹੋ ਕੇ ਘਰਾਂ ਨੂੰ ਵਾਪਸ ਚਲੇ ਗਏ। ਪੰਜਾਬ ਤੋਂ ਦੂਰ ਦੇ ਕਿਸੇ ਇਲਾਕੇ ਵਿੱਚੋਂ ਜੋਗੀਆਂ ਦਾ ਇੱਕ ਟੋਲਾ ਆ ਗਿਆ। ਸਿੱਖ ਸੇਵਕਾਂ ਨੂੰ ਮਿਲ ਕੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਿਲਣ ਦੀ ਇੱਛਾ ਜਤਾਈ। ਸਿੱਖਾਂ ਨੇ ਉਹਨਾਂ ਦਾ ਉਤਾਰਾ ਕਰਵਾ ਦਿੱਤਾ, ਲੋੜ ਮੁਤਾਬਕ ਸੇਵਾ ਕੀਤੀ। ਦੂਜੇ ਦਿਨ ਸਾਰੇ ਜੋਗੀਆਂ ਨੇ ਸਵੇਰੇ ਬਾਣੀ ਦਾ ਪਾਠ ਸਰਵਣ ਕੀਤਾ, ਕੀਰਤਨ ਹੋਇਆ। ਨਾਸ਼ਤਾ ਕਰਨ ਵਾਸਤੇ ਕੁਝ ਸਮੇਂ ਲਈ ਵਿਹਲ ਮਿਲ ਗਈ। ਇੰਨੇ ਨੂੰ ਭਾਈ ਸੁਥਰਾ ਜੀ ਉਹਨਾਂ ਜੋਗੀਆਂ ਕੋਲ ਜਾ ਬੈਠੇ। ਰਸਮੀ ਸੁੱਖ ਸ਼ਾਂਤ ਤੋਂ ਮਗਰੋਂ ਭਾਈ ਜੀ ਨੇ ਗੁਰੂ ਘਰ ਬਾਰੇ ਸੰਖੇਪ ਜਾਣਕਾਰੀ ਦਿੱਤੀ। ਦੇਸ਼ ਵਿਚਲੇ ਜ਼ੁਲਮੀ ਰਾਜ ਬਾਰੇ ਵਿਚਾਰਾਂ ਹੋਈਆਂ। ਥੋੜ੍ਹੇ ਸਮੇਂ ਮਗਰੋਂ ਸੁਥਰਾ ਜੀ ਨੇ ਸਵਾਲ ਕੀਤਾ ਜੋਗੀ ਨੂੰ, ਕਿਰਪਾ ਕਰਕੇ ਦੱਸੋ ਕਿ ਤੁਹਾਡਾ ਨਾਂ ਕੀ ਹੈ, ਤੁਸੀਂ ਸਰੀਰ ਦੇ ਉੱਤੇ ਬਸਤਰ ਕਿਉਂ ਤਿਆਗੇ? ਜੋਗੀ ਕਹਿਣ ਲੱਗਾ, ਜੀ ਮੇਰਾ ਨਾਮ ਸ਼ਾਂਤੀ ਸਰੂਪ ਹੈ। ਅਸੀਂ ਤਿਆਗੀ ਜੋ ਹੋਏ, ਮਾਇਆ ਤੋਂ ਨਿਰਲੇਪ ਹਾਂ, ਕੋਈ ਜ਼ਮੀਨ ਜਾਇਦਾਦ ਨਹੀਂ, ਧੀਆਂ ਪੁੱਤਰ ਨਹੀਂ, ਪਤਨੀ ਨਹੀਂ, ਸਭ ਰਿਸ਼ਤੇ ਨਾਤੇ ਤਿਆਗੇ ਹੋਏ ਨੇ। ਘਰ ਜ਼ਮੀਨ ਵੀ ਤਿਆਗ ਦਿੱਤੀ ਹੈ, ਫਿਰ ਸਰੀਰ ਦੇ ਬਸਤਰ ਵੀ ਤਿਆਗ ਦਿੱਤੇ ਨੇ। ਹੁਣ ਤਾਂ ਮੌਤ ਦਾ ਪ੍ਰਤੀਕ ਸਰੀਰ 'ਤੇ ਸੁਆਹ ਮਲ ਲਈ ਏ। ਇੱਥੇ ਕਠਿਨ ਸਾਧਨਾ ਕਰਕੇ ਅਗਲੇ ਜਨਮ ਵਿੱਚ ਮੁਕਤੀ ਮਿਲ ਜੇਗੀ। ਸੁਥਰਾ ਬੋਲਿਆ, ਜੋਗੀ ਜੀ, ਤੁਹਾਡਾ ਘਰ-ਬਾਰ ਤਿਆਗਣ ਨਾਲ ਕੀ ਨਫਾ ਜਾਂ ਨੁਕਸਾਨ ਹੋਇਆ? ਤੁਹਾਡੇ ਤਿਆਗ ਵਿੱਚੋਂ ਲੋਕਾਂ ਨੂੰ ਕੀ ਮਿਲਿਆ? ਅਸੀਂ ਤਾਂ ਆਪਣਾ ਅੱਗਾ ਸਵਾਰਨ ਲਈ ਉਹ ਕੀਤਾ ਹੈ, ਲੋਕਾਂ ਦਾ ਤਾਂ ਕੋਈ ਭਲਾ ਨਹੀਂ ਹੋਇਆ ਇਹਦੇ ਵਿੱਚ। ਫਿਰ ਭਾਈ ਸੁਥਰਾ ਕਹਿਣ ਲੱਗਾ, ਇਸ ਜਨਮ ਵਿੱਚ ਤੁਸੀਂ ਸਾਰੇ ਸੁੱਖਾਂ ਤੋਂ ਵਾਂਝੇ ਹੋ ਗਏ, ਤੁਹਾਡੇ ਪਰਿਵਾਰ ਦੇ ਜੀਅ ਤੜਪ ਰਹੇ ਹੋਣਗੇ, ਬਜ਼ੁਰਗ ਮਾਤਾ ਪਿਤਾ ਨੂੰ ਸੇਵਾ ਦੀ ਲੋੜ ਸੀ, ਉਹਨਾਂ ਨੂੰ ਰੋਟੀ ਰੋਜੀ ਕੌਣ ਦਿੰਦਾ ਹੋਵੇਗਾ? ਤੁਹਾਡਾ ਆਪਣਾ ਪਰਿਵਾਰ ਗਿਆ, ਸੁੱਖ ਆਰਾਮ ਗਿਆ, ਖਾਣਾ ਪਹਿਨਣਾ ਗਿਆ, ਧਰਮ ਕਰਮ ਗਿਆ, ਇੱਜ਼ਤ ਆਬਰੂ ਗਈ। ਤੁਸੀਂ ਇਸ ਜਨਮ ਨੂੰ ਸਵਾਰਨ ਦੀ ਥਾਂ 'ਤੇ ਅਗਲੇ ਜਨਮ ਦੀ ਕੂੜੀ ਆਸ ਲਾਈ ਬੈਠੇ ਹੋ। ਕੱਪੜੇ ਉਤਾਰ ਦਿੱਤੇ, ਸਰੀਰ 'ਤੇ ਸੁਆਹ ਮਲ ਲਈ, ਤੁਸੀਂ ਕਿਸ ਰਾਹ ਪੈ ਗਏ? ਜੋਗੀ ਤਲਖੀ ਵਿੱਚ ਬੋਲੇ, ਧਰਮ ਕਰਮ ਵਿੱਚ ਦਖਲ ਨਾ ਦਿਓ, ਮੇਰੀ ਆਪਣੀ ਮਰਿਆਦਾ ਹੈ, ਆਪਣੀ ਸ਼ਰਧਾ ਹੈ, ਤੁਸੀਂ ਆਪਣਾ ਧਰਮ ਕਰਮ ਨਿਭਾਉਂਦੇ ਰਹੋ, ਪਰ ਮੈਨੂੰ ਕੁਝ ਨਹੀਂ ਕਹਿਣਾ। ਸੁਥਰਾ ਬੋਲਿਆ, ਜੋਗੀ ਮਹਾਰਾਜ, ਕਿਰਪਾ ਕਰਕੇ ਦੱਸੋ, ਤੁਸੀਂ ਤੇ ਤੁਹਾਡੇ ਚੇਲੇ ਜੋ ਸਰੀਰ 'ਤੇ ਸੁਆਹ ਮਲ ਕੇ ਰੱਖਦੇ ਨੇ, ਇਹ ਕਿਵੇਂ ਤਿਆਰ ਕੀਤੀ ਜਾਂਦੀ ਹੈ?
ਜੋਗੀ ਕਹਿਣ ਲੱਗਾ ਕਿ ਅਸੀਂ ਸੁੱਕੇ ਗੋਹੇ ਇਕੱਠੇ ਕਰਕੇ ਅੱਗ ਬਾਲ ਦਿੰਦੇ ਹਾਂ, ਜਦੋਂ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਜਾਵੇ ਤੇ ਫਿਰ ਇਹਨੂੰ ਚੰਗੀ ਤਰ੍ਹਾਂ ਸਰੀਰ 'ਤੇ ਮਲ ਲੈਂਦੇ ਹਾਂ। ਸੁਥਰਾ ਬੋਲਿਆ, ਜੋਗੀ ਮਹਾਰਾਜ, ਕਿਰਪਾ ਕਰਕੇ ਇਹ ਦੱਸੋ ਕਿ ਗੋਹੇ ਦੀ ਚੋਣ ਕਿਵੇਂ ਕਰਦੇ ਹੋ? ਮੇਰਾ ਮਤਲਬ ਗੋਹਾ ਮੱਝਾਂ ਦਾ ਹੈ, ਗਾਵਾਂ ਦਾ ਹੈ ਜਾਂ ਬਲਦਾਂ ਦਾ ਹੈ ਜਾਂ ਝੋਟਿਆਂ ਦਾ ਹੈ। ਜੋਗੀ ਫਿਰ ਤਲਖੀ ਨਾਲ ਭਰ ਗਿਆ, ਫਜ਼ੂਲ ਨਹੀਂ ਬੋਲਣਾ ਚਾਹੀਦਾ, ਕਿਸੇ ਦੇ ਧਰਮ ਕਰਮ 'ਤੇ ਹਾਸਾ ਨਹੀਂ ਪਾਉਣਾ ਚਾਹੀਦਾ। ਅਸੀਂ ਤਾਂ ਵਿਭੂਤੀ ਤਿਆਰ ਕਰਕੇ ਸਿਰਫ ਗਊਆਂ ਦੇ ਗੋਬਰ ਤੋਂ ਹੀ ਬਣਾਉਂਦੇ ਹਾਂ। ਸੁਥਰਾ ਬੋਲਿਆ, ਸਵਾਮੀ ਜੀ, ਇੱਕ ਗੱਲ ਹੋਰ, ਜੋ ਸਵਾਹ ਤੁਸੀਂ ਤਿਆਰ ਕਰਕੇ ਇਹ ਪਾਲਤੂ ਗਾਵਾਂ ਦੇ ਗੋਹੇ ਤੋਂ ਤਿਆਰ ਕਰਦੇ ਹੋ, ਜੰਗਲੀ ਗਾਵਾਂ ਦੇ ਗੋਹੇ ਤੋਂ ਤਿਆਰ ਕਰਦੇ ਹੋ, ਅੱਗੇ ਚੋਣ ਕਿਵੇਂ ਕਰਦੇ ਹੋ? ਕਹਿਣ ਲੱਗਾ ਕਿ ਸਫੈਦ ਗਾਂ, ਕਪਲਾ ਗਾਂ, ਕਾਲੀ ਗਾਂ ਜਾਂ ਫਿਰ ਗੋਰੀ ਗਾਂ ਦਾ ਗੋਹਾ ਵਰਤਦੇ ਹੋ, ਇਹ ਵੀ ਭੁਲੇਖਾ ਦੂਰ ਕਰਦੇ ਹੋ। ਵਿਭੂਤੀ ਤਿਆਰ ਕਰਨ ਸਮੇਂ ਮੰਤਰ ਕਿਹੜੇ ਪੜ੍ਹਦੇ ਹੋ? ਭਾਈ ਸੁਥਰੇ ਦੇ ਵਿਅੰਗ ਸੁਣ ਕੇ ਜੋਗੀ ਦਾ ਪਾਰਾ ਸਿਖਰਾਂ 'ਤੇ ਚੜ੍ਹ ਗਿਆ। ਹੁਣ ਤਾਂ ਗੱਲ ਬਰਦਾਸ਼ਤ ਤੋਂ ਬਾਹਰ ਹੋ ਗਈ। ਅੱਖਾਂ ਲਾਲ ਹੋ ਗਈਆਂ, ਸਾਹ ਤੇਜ਼ ਚੱਲਣ ਲੱਗਾ। ਨਾਲ ਦੇ ਸੰਗੀ ਸਾਧ ਵੀ ਚੀਚੀਆਂ ਵੱਟਣ ਲੱਗ ਪਏ। ਸ਼ਾਂਤੀ ਸਰੂਪ ਜੋਗੀ ਨੇ ਆਪਣੇ ਸੋਟੇ ਨੂੰ ਮਜ਼ਬੂਤੀ ਨਾਲ ਹੱਥ ਵਿੱਚ ਫੜਿਆ। ਸੁਥਰਾ ਜੀ ਬਚਾਓ ਬਚਾਓ ਕਰਦੇ ਸ਼ੋਰ ਪਾਉਂਦੇ ਪਿੱਛੇ ਪਿੱਛੇ ਚੇਲਿਆਂ ਸਮੇਤ ਸੋਟਾ ਲੈ ਕੇ ਗੁੱਸੇ ਵਿੱਚ ਭਰਿਆ ਸਾਧ ਦੌੜ ਰਿਹਾ ਸੀ। ਭਾਈ ਸੁਥਰਾ ਸਿੱਧਾ ਦੌੜਦਾ ਆਇਆ, ਗੁਰੂ ਜੀ ਅੱਗੇ ਪਹੁੰਚਿਆ, ਪੁਕਾਰ ਕੀਤੀ, ਮਹਾਰਾਜ ਬਚਾਓ, ਆਹ ਸਾਧ ਮੈਨੂੰ ਮਾਰਨ ਲੱਗੇ ਜੀ। ਇਤਨੇ ਨੂੰ ਜੋਗੀ ਸ਼ਾਂਤੀ ਸਰੂਪ ਆ ਗਿਆ ਹੈ। ਗੁਰੂ ਜੀ ਦੇ ਗੁੱਸੇ ਦਾ ਕਾਰਨ ਪੁੱਛਿਆ। ਜੋਗੀ ਨੇ ਸੰਖੇਪ ਵਿੱਚ ਸਾਰੀ ਬੀਤੀ ਕਹਿ ਸੁਣਾਈ। ਸਤਿਗੁਰੂ ਜੀ ਨੇ ਸੁਥਰੇ ਨੂੰ ਪੁੱਛਿਆ। ਸੁਥਰਾ ਹੱਥ ਜੋੜ ਕੇ ਆਖਣ ਲੱਗਾ, ਪਾਤਸ਼ਾਹ ਖਿਮਾ ਕਰਨਾ, ਮੈਂ ਇਸ ਦਾ ਸੰਤਪੁਣਾ ਪਰਖ ਰਿਹਾ ਹਾਂ। ਇਹਨਾਂ ਦੇ ਘਰ, ਜ਼ਮੀਨ, ਪਰਿਵਾਰ ਸਭ ਤਿਆਗ ਦਿੱਤੇ ਨੇ, ਗੁੱਸੇ ਦੀ ਪੰਡ ਨਾਲ ਚੁੱਕੀ ਫਿਰਦੇ ਨੇ, ਨਾਮ ਰੱਖਿਆ ਹੈ ਸ਼ਾਂਤੀ ਸਰੂਪ। ਮੈਂ ਤੇ ਇਹਨਾਂ ਦੇ ਜਿਹੜੀ ਵਿਭੂਤੀ ਸੁਆਹ ਮਿਲੀ ਮਲੀ ਸੀ ਉਸ ਨੂੰ ਪਾਸੇ ਕਰਕੇ ਵੇਖਣ ਲੱਗਾ ਸੀ ਕਿ ਥੱਲੇ ਅੱਗ ਹੈ, ਪਰ ਸਤਿਗੁਰੂ ਜੀ ਥੱਲੇ ਤਾਂ ਭਾਂਬੜ ਹੀ ਮੱਚ ਰਹੇ ਨੇ, ਅੱਗ ਹੀ ਅੱਗ ਹੈ ਕ੍ਰੋਧ ਦੀ। ਮੈਂ ਇਹਨਾਂ ਦੀ ਸੰਤਗਿਰੀ ਨੂੰ ਪਰਖਣ ਵਾਸਤੇ ਹੀ ਇਹ ਮਾਹੌਲ ਸਿਰਜਿਆ ਸੀ। ਇਹ ਸਾਧ ਸੁਆਹ ਵਿੱਚੋਂ ਧਰਮ ਭਾਲਦਾ ਏ, ਨਾਂਗੇ ਰਹਿਣ ਵਿੱਚ ਧਰਮ ਸਮਝਦਾ ਏ, ਆਪਣੀ ਪੇਟ ਪੂਰਤੀ ਲਈ ਲੋਕਾਂ ਦੇ ਘਰੋਂ ਟੁਕੜੇ ਮੰਗ ਕੇ ਖਾਂਦਾ ਹੈ, ਸਮਾਜਿਕ ਜ਼ਿੰਮੇਵਾਰੀਆਂ ਵਾਲਾ ਕੋਈ ਕੰਮ ਕਰਨ ਨੂੰ ਤਿਆਰ ਨਹੀਂ, ਸ਼ਾਂਤੀ ਸਰੂਪ ਨਾਂ ਰਖਵਾ ਕੇ ਬਣਿਆ ਫਿਰਦਾ ਸੰਤ। ਜਿਸ ਦਾ ਸਭ ਤੋਂ ਜ਼ਿਆਦਾ ਅਪਮਾਨ ਕਰਨਾ ਹੋਵੇ ਉਹਦੇ ਸਿਰ ਵਿੱਚ ਸੁਆਹ ਪਾ ਦਈਦੀ ਏ। ਇਹ ਭਾਈ ਖੁਦ ਹੀ ਸਿਰ ਵਿੱਚ ਸੁਆਹ ਪਾ ਰਹੇ ਨੇ, ਤੁਹਾਨੂੰ ਮਿਲ ਕੇ ਵਕਤ ਖਰਾਬ ਕਰਨਾ ਚਾਹੁੰਦੇ ਨੇ। ਮੈਂ ਤਾਂ ਇਹਨਾਂ ਦੇ ਹੋਸ਼ ਟਿਕਾਣੇ ਲਿਆਉਣ ਵਾਸਤੇ ਆਹ ਨਾਟਕ ਰਚਿਆ ਸੀ।
ਗੁਰੂ ਪਾਤਸ਼ਾਹ ਜੀ, ਤੁਹਾਡੇ ਤੋਂ, ਇਹਨਾਂ ਜੋਗੀਆਂ ਭਾਈਆਂ ਤੋਂ ਮੈਂ ਮਾਫੀ ਮੰਗਦਾ ਹਾਂ। ਜੋਗੀ ਸ਼ਾਂਤੀ ਸਰੂਪ ਕੁਝ ਦੇਰ ਖੜ੍ਹਾ ਸੋਚਦਾ ਰਿਹਾ। ਅੰਦਰੋਂ ਕੋਈ ਟੁੱਟਦਾ ਢਹਿੰਦਾ ਮਹਿਸੂਸ ਹੋਇਆ। ਸਾਰਿਆਂ ਦੇ ਸਾਹਮਣੇ ਧਰਮ ਦਾ ਪਖੰਡ ਨੰਗਾ ਹੋ ਜਾਣ ਦਾ ਪਛਤਾਵਾ ਹੋਇਆ। ਸਤਿਗੁਰੂ ਜੀ ਦੇ ਚਰਨਾਂ 'ਤੇ ਲੰਮਾ ਪੈ ਕੇ ਡੰਡਵਤ ਕੀਤੀ, ਵਿਖਾਵੇ ਵਾਲੇ ਧਰਮ ਤੋਂ ਤੋਬਾ ਕੀਤੀ, ਅੱਗੇ ਲਈ ਨੇਕ ਰਾਹ 'ਤੇ ਚੱਲਣ ਦਾ ਪ੍ਰਣ ਕੀਤਾ। ਸੋ ਇਸ ਤਰ੍ਹਾਂ ਕਰਕੇ ਉਹ ਭਾਈ ਸੁਥਰੇ ਸ਼ਾਹ ਦੀ ਸਿੱਖਿਆ ਦੇ ਨਾਲ ਆਪਣਾ ਜੀਵਨ ਬਸਰ ਕਰਨ ਲੱਗਿਆ। ਇਹ ਸੀ ਭਾਈ ਸੁਥਰੇ ਸ਼ਾਹ ਜੀ ਦਾ ਇਤਿਹਾਸ ਜੋ ਆਪ ਜੀ ਨਾਲ ਸਾਂਝਾ ਕੀਤਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਔਰ ਗੱਜ ਕੇ ਫਤਿਹ ਗਜਾਈਏ। ਸਾਡਾ ਚੈਨਲ YouTube ਤੇ ਸਬਸਕ੍ਰਾਈਬ ਕਰਕੇ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਦੇ ਰਿਹਾ ਕਰੋ, ਸਾਡਾ ਮਾਣ ਵਧਾਉਂਦੇ ਰਿਹਾ ਕਰੋ, ਤਾਂ ਕਿ ਅਸੀਂ ਵੱਧ ਤੋਂ ਵੱਧ ਇਤਿਹਾਸ ਆਪ ਜੀ ਨਾਲ ਸਾਂਝਾ ਕਰ ਸਕੀਏ। ਸੋ ਆਓ ਜੀ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।